ਮਸਾਲਾ ਭਰੇ ਬਿਨਾਂ ਹੀ ਬਿਲਕੁਲ ਭਰਵੇਂ ਟਿੰਡਿਆਂ ਵਰਗੇ ਬਹੁਤ ਹੀ ਵਧੀਆ ਟਿੰਡੇ ਅੱਜ ਆਪਾਂ ਬਣਾਵਾਂਗੇ। ਛੇਤੀ ਬਣ ਜਾਂਦੇ ਨੇ ਔਰ ਖਾਣ 'ਚ ਬਹੁਤ ਹੀ ਸਵਾਦ ਲੱਗਦੇ ਨੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਜੀਤ ਕੌਰ Punjabi Veg Masala ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੇ ਵਧੀਆ ਜੀ ਟਿੰਡਿਆਂ ਦੀ ਸਬਜ਼ੀ ਬਣਾਉਣ ਵਾਸਤੇ ਮੈਂ ਇੱਥੇ ਲਏ ਨੇ ਅੱਧਾ ਕਿਲੋ ਇੱਕਦਮ ਤਾਜ਼ੇ ਤਾਜ਼ੇ ਤੇ ਕੂਲੇ ਕੂਲੇ ਟਿੰਡੇ। ਤੇ ਟਿੰਡੇ ਜਿਹੜੇ ਨਾ ਬਹੁਤ ਵੱਡੇ ਸਾਈਜ਼ ਦੇ ਨਹੀਂ ਲੈਣੇ, ਛੋਟੇ ਜਾਂ ਥੋੜੇ ਜਿਹੇ ਛੋਟਿਆਂ ਤੋਂ ਵੱਡੇ, ਬਸ ਇਹੋ ਜਿਹੇ ਹੀ ਲੈਣੇ ਨੇ। ਤੇ ਹੁਣ ਸਭ ਤੋਂ ਪਹਿਲਾਂ ਨਾ ਆਪਾਂ ਟਿੰਡਿਆਂ ਨੂੰ ਛਿੱਲ ਲਵਾਂਗੇ। ਇਸ ਤਰ੍ਹਾਂ ਛਿੱਲਾਂਗੇ ਚਾਕੂ ਨਾਲ ਪਤਲਾ ਪਤਲਾ ਜਿਹਾ। ਛਿੱਲ ਤੇ ਪਿੱਲਰ ਨਾਲ ਵੀ ਸਕਦੇ ਹਾਂ, ਪਰ ਉਹਦੇ ਨਾਲ ਕੀ ਹੈ ਬਹੁਤ ਜ਼ਿਆਦਾ ਛਿੱਲਿਆ ਜਾਂਦਾ ਹੈ, ਇਸ ਕਰਕੇ ਇਹਨਾਂ ਨੂੰ ਚਾਕੂ ਨਾਲ ਹੀ ਛਿੱਲੋ, ਪਤਲਾ ਪਤਲਾ ਜਿਹਾ ਉੱਪਰੋਂ ਛਿੱਲਿਆ ਜਾਏਗਾ ਇਹਦਾ ਛਿਲਕਾ। ਤੇ ਟਿੰਡਿਆਂ ਨੂੰ ਨਾ ਛਿੱਲਣ ਤੋਂ ਪਹਿਲਾਂ ਵੀ ਮੈਂ ਧੋ ਲਿਆ ਤੇ ਛਿੱਲਣ ਤੋਂ ਬਾਅਦ ਵੀ ਆਪਾਂ ਇੱਕ ਵਾਰੀ ਜ਼ਰੂਰ ਧੋਣਾ ਹੈ। ਸਾਰੇ ਟਿੰਡਿਆਂ ਨੂੰ ਛਿੱਲ ਕੇ ਧੋਣ ਤੋਂ ਬਾਅਦ ਹੁਣ ਆਪਾਂ ਕੀ ਕਰਾਂਗੇ, ਹਰ ਇੱਕ ਟਿੰਡੇ ਦੇ ਵਿੱਚ ਨਾ ਆਪਾਂ ਲਾਵਾਂਗੇ ਦੋ ਕੱਟ, ਇੱਕ ਇਸ ਤਰ੍ਹਾਂ ਤੇ ਇੱਕ ਇਸ ਤਰ੍ਹਾਂ ਪਲੱਸ ਜਾਂ ਕ੍ਰਾਸ ਦੀ ਸ਼ੇਪ ਵਿੱਚ। ਜਿਵੇਂ ਆਪਾਂ ਟਿੰਡੇ ਭਰਦੇ ਆ ਨਾ, ਬਿਲਕੁਲ ਉਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਦੋ ਕੱਟ ਲਗਾ ਲਵਾਂਗੇ। ਬਸ ਇਸੇ ਤਰ੍ਹਾਂ ਹੀ ਆਪਾਂ ਸਾਰੇ ਟਿੰਡਿਆਂ ਦੇ ਵਿੱਚ ਕੱਟ ਲਗਾ ਕੇ ਰੱਖ ਲਵਾਂਗੇ। ਸਾਰੇ ਟਿੰਡਿਆਂ 'ਚ ਕੱਟ ਲਗਾਉਣ ਤੋਂ ਬਾਅਦ ਹੁਣ ਇਹਨਾਂ ਨੂੰ ਆਪਾਂ ਇੱਕ ਸਾਈਡ ਤੇ ਰੱਖ ਲਵਾਂਗੇ। ਤੇ ਇਹਨਾਂ ਨੂੰ ਤੜਕਾ ਲਗਾਉਣ ਵਾਸਤੇ ਨਾ ਆਪਾਂ ਲਵਾਂਗੇ ਇੱਥੇ ਛਿੱਲੇ ਹੋਏ ਦੋ ਪਿਆਜ਼, ਦੋ ਹਰੀਆਂ ਮਿਰਚਾਂ, ਚਾਰ ਤੁਰੀਆਂ ਲਸਣ ਦੀਆਂ ਤੇ ਅਦਰਕ ਛਿੱਲਿਆ ਹੋਇਆ ਇੱਕ ਡੇਢ ਇੰਚ ਅਦਰਕ ਲਵਾਂਗੇ ਤੇ ਚਾਰ ਲਵਾਂਗੇ ਟਮਾਟਰ। ਇਹ ਟਮਾਟਰ ਛੋਟੇ ਸਾਈਜ਼ ਦੇ ਨੇ, ਇਸ ਕਰਕੇ ਮੈਂ ਚਾਰ ਲਏ ਨੇ, ਵੱਡੇ ਹੋਣ ਤੇ ਤੁਸੀਂ ਤਿੰਨ ਵੀ ਲੈ ਸਕਦੇ ਹੋ। ਪਿਆਜ਼ਾਂ ਨੂੰ ਆਪਾਂ ਬਿਲਕੁਲ ਬਰੀਕ ਬਰੀਕ ਕੱਟ ਲਵਾਂਗੇ। ਲਸਣ, ਅਦਰਕ ਤੇ ਹਰੀਆਂ ਮਿਰਚਾਂ ਦਾ ਆਪਾਂ ਪੇਸਟ ਬਣਾ ਲਵਾਂਗੇ ਤੇ ਟਮਾਟਰਾਂ ਨੂੰ ਵੀ ਆਪਾਂ ਵੱਖਰਾ ਹੀ ਪੇਸਟ ਕਰ ਲਵਾਂਗੇ। ਤੇ ਹੁਣ ਮੈਂ ਇੱਥੇ ਗੈਸ ਤੇ ਚੜਾਇਆ ਇੱਕ ਤੜਕਾ ਪੈਨ। ਮੈਂ ਤੜਕਾ ਪੈਨ ਲਿਆ, ਤੁਸੀਂ ਕੜਾਈ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚ ਨਾ ਤਿੰਨ ਤੋਂ ਚਾਰ ਵੱਡੇ ਚਮਚ ਤੇਲ ਪਾ ਕੇ ਗਰਮ ਕਰ ਲਵਾਂਗੇ। ਤੇ ਤੇਲ ਵੀ ਇੱਥੇ ਤੁਸੀਂ ਆਪਣੀ ਚੋਇਸ ਦਾ ਕੋਈ ਵੀ ਲੈ ਸਕਦੇ ਹੋ ਜਿਹਦੀ ਤੁਸੀਂ ਵਰਤੋਂ ਕਰਦੇ ਹੋ। ਤੇ ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਉਦੋਂ ਆਪਾਂ ਇਹਦੇ ਵਿੱਚ ਟਿੰਡੇ ਪਾ ਦੇਵਾਂਗੇ। ਇੱਕ ਇੱਕ ਕਰਕੇ ਰੱਖੀ ਜਾਵਾਂਗੇ ਬੜੇ ਹੀ ਧਿਆਨ ਨਾਲ। ਤੇ ਟਿੰਡਿਆਂ ਦੇ ਉੱਪਰ ਨਾ ਆਪਾਂ ਥੋੜਾ ਜਿਹਾ ਲੂਣ ਧੂੜ ਦੇਵਾਂਗੇ। ਇਸ ਤਰ੍ਹਾਂ ਟਿੰਡੇ ਥੋੜੇ ਥੋੜੇ ਪੱਕ ਜਾਣਗੇ ਨਾ ਤੇ ਫਿੱਕੇ ਫਿੱਕੇ ਜਿਹੇ ਨਹੀਂ ਲੱਗਣਗੇ, ਵਧੀਆ ਟੇਸਟ ਆਏਗਾ ਨਮਕੀਨੀ ਜਿਹਾ। ਤੇ ਨਾ ਇਹਨਾਂ ਟਿੰਡਿਆਂ ਨੂੰ ਨਾ ਹੁਣ ਆਪਾਂ ਇਸ ਤਰ੍ਹਾਂ ਥੋੜੀ ਥੋੜੀ ਦੇਰ ਨੂੰ ਚਲਾਉਂਦੇ ਹੋਏ ਸੱਤਰ ਤੋਂ ਅੱਸੀ ਪਰਸੈਂਟ ਤੱਕ ਪਕਾ ਲੈਣਾ। ਦੇਖੋ ਜਿਵੇਂ ਹੁਣ ਇਹ ਫਰਾਈ ਪੈਨ ਵਾਲੇ ਪਾਸੇ ਸੀ ਨਾ, ਇਹ ਪਾਸਾ ਦੇਖੋ ਲਾਲ ਹੋ ਗਿਆ ਟਿੰਡਿਆਂ ਦਾ। ਇਸ ਕਰਕੇ ਆਪਾਂ ਨੂੰ ਥੋੜੀ ਥੋੜੀ ਦੇਰ ਨੂੰ ਚਲਾਉਂਦੇ ਰਹਿਣਾ ਤਾਂ ਕਿ ਇਹ ਜ਼ਿਆਦਾ ਲਾਲ ਜੇ ਨਾ ਹੋ ਜਾਣ, ਸੜਨ ਨਾ। ਉਹ ਇੱਕਦਮ ਮੈਂ ਗਰਮ ਤੇਲ ਵਿੱਚ ਪਾ ਦਿੱਤੇ ਨਾ ਤਾਂ ਇਸ ਤਰ੍ਹਾਂ ਹੋ ਗਏ। ਤੇ ਬਸ ਇਸ ਤਰ੍ਹਾਂ ਥੋੜੀ ਥੋੜੀ ਦੇਰ ਨੂੰ ਚਲਾਉਂਦੇ ਹੋਏ ਗੈਸ ਦੀ ਮੀਡੀਅਮ ਟੂ ਲੋ ਫਲੇਮ ਤੇ ਆਪਾਂ ਇਹਨਾਂ ਨੂੰ ਢੱਕ ਕੇ ਸੱਤਰ ਤੋਂ ਅੱਸੀ ਪਰਸੈਂਟ ਤੱਕ ਪਕਾ ਲੈਣਾ ਹੈ। ਦਸ ਬਾਰਾਂ ਮਿੰਟ ਤੱਕ ਢੱਕ ਕੇ ਪਕਾਉਣ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਕਿ ਟਿੰਡੇ ਜਿਹੜੇ ਨੇ ਸੱਤਰ ਤੋਂ ਅੱਸੀ ਪਰਸੈਂਟ ਤੱਕ ਪੱਕ ਚੁੱਕੇ ਨੇ। ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਇੰਨੀ ਦੇਰ 'ਚ ਨਾ ਮੈਂ ਦੋ ਤੋਂ ਤਿੰਨ ਵਾਰੀ ਟਿੰਡਿਆਂ ਨੂੰ ਚਲਾਇਆ ਵੀ ਹੈ, ਯਾਨੀ ਕਿ ਇਹਨਾਂ ਨੂੰ ਪਲਟਾਇਆ ਹੈ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਵੱਖਰੀ ਪਲੇਟ ਵਿੱਚ ਕੱਢ ਦੇਵਾਂਗੇ।
ਤੇ ਟਿੰਡੇ ਜਿਹੜੇ ਨੇ ਨਾ, ਭਾਵੇਂ ਛੋਟੇ ਲਈਏ ਤੇ ਭਾਵੇਂ ਇੱਕਦਮ ਕੂਲੇ ਕੂਲੇ ਲਈਏ, ਫਿਰ ਵੀ ਇਹਨਾਂ ਨੂੰ ਪੱਕਣ 'ਚ ਨਾ ਥੋੜਾ ਜਿਹਾ ਟਾਈਮ ਤਾਂ ਲੱਗ ਹੀ ਜਾਂਦਾ ਹੈ। ਇਸ ਕਰਕੇ ਮੈਂ ਇਹਨਾਂ ਨੂੰ ਪਹਿਲਾਂ ਪਕਾਇਆ ਤੇ ਬਾਕੀ ਜਿਹੜੀ ਕਸਰ ਰਹਿ ਗਈ ਹੈ ਨਾ, ਉਹ ਆਪਾਂ ਤੜਕੇ ਦੇ ਨਾਲ ਪਕਾ ਕੇ ਇਹਨਾਂ ਦੀ ਪੂਰੀ ਕਰ ਲਵਾਂਗੇ। ਤੇ ਟਿੰਡੇ ਦੇਖੋ ਤੁਸੀਂ ਕਿੰਨੇ ਵਧੀਆ ਇੱਕਦਮ ਕ੍ਰਿਸਪੀ ਹੋ ਗਏ ਨੇ ਇੱਕ ਸਾਈਡ ਤੋਂ, ਬਹੁਤ ਹੀ ਵਧੀਆ ਪੱਕ ਕੇ ਤਿਆਰ ਹੋਏ ਨੇ। ਇਹਨਾਂ ਦਾ ਸਵਾਦ ਬਹੁਤ ਵਧੀਆ ਆਏਗਾ ਜਦੋਂ ਗ੍ਰੇਵੀ ਵਿੱਚ ਆਪਾਂ ਇਹਨਾਂ ਨੂੰ ਪਕਾਵਾਂਗੇ। ਤੇ ਫਿਰ ਗਰਮ ਤੇਲ ਦੇ ਵਿੱਚ ਪਾਵਾਂਗੇ ਆਪਾਂ ਚਮਚ ਦਾ ਚੌਥਾ ਹਿੱਸਾ ਹਿੰਗ, ਅੱਧਾ ਛੋਟਾ ਚਮਚ ਜੀਰਾ। ਜਿਵੇਂ ਜੀਰਾ ਤੜਕ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇਸ ਤਰ੍ਹਾਂ ਦੇ ਬਰੀਕ ਕੱਟੇ ਹੋਏ ਪਿਆਜ਼। ਤੇ ਪਿਆਜ਼ਾਂ ਨੂੰ ਨਾ ਆਪਾਂ ਗੈਸ ਦੀ ਮੀਡੀਅਮ ਫਲੇਮ ਤੇ ਬਰਾਊਨ ਹੋਣ ਤੱਕ ਭੁੰਨ ਲੈਣਾ। ਤੇ ਜਦੋਂ ਪਿਆਜ਼ ਪੱਕ ਕੇ ਇਸ ਤਰ੍ਹਾਂ ਦੇ ਬਰਾਊਨ ਜਿਹੇ ਕਲਰ 'ਚ ਆ ਜਾਣ ਨਾ, ਉਦੋਂ ਇਹਦੇ ਵਿੱਚ ਪਾਵਾਂਗੇ ਲਸਣ, ਅਦਰਕ ਤੇ ਹਰੀ ਮਿਰਚ ਵਾਲਾ ਪੇਸਟ। ਤੇ ਇਹਨੂੰ ਵੀ ਹੁਣ ਪਿਆਜ਼ਾਂ ਦੇ ਨਾਲ ਹੀ ਆਪਾਂ ਭੁੰਨ ਲਵਾਂਗੇ। ਅਦਰਕ ਔਰ ਲਸਣ ਦਾ ਕੱਚਾ ਜਿਹਾ ਸਵਾਦ ਨਿਕਲ ਜਾਣਾ ਚਾਹੀਦਾ। ਬਸ ਥੋੜਾ ਜਿਹਾ ਵਿੱਚ ਭੁੰਨ ਕੇ ਨਾ ਤੇ ਇਹਨਾਂ ਨੂੰ ਪਿਆਜ਼ਾਂ ਦੇ ਵਿੱਚ ਮਿਕਸ ਕਰ ਦਵਾਂਗੇ। ਤੇ ਬਸ ਜਦੋਂ ਲਸਣ ਅਦਰਕ ਵੀ ਭੁੱਜ ਜਾਣ ਨਾ ਚੰਗੀ ਤਰ੍ਹਾਂ, ਤੇ ਉਦੋਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪੇਸਟ ਕੀਤੇ ਹੋਏ ਟਮਾਟਰ। ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਸਿਮ। ਤੇ ਟਮਾਟਰਾਂ ਦੇ ਨਾਲ ਹੀ ਆਪਾਂ ਬਾਕੀ ਦੇ ਸਾਰੇ ਮਸਾਲੇ ਪਾ ਦਾਂਗੇ। ਅੱਧਾ ਛੋਟਾ ਚਮਚ ਹਲਦੀ, ਅੱਧਾ ਛੋਟਾ ਚਮਚ ਲੂਣ। ਧਿਆਨ ਰੱਖਣਾ ਹੈ ਕਿ ਲੂਣ ਆਪਾਂ ਟਿੰਡਿਆਂ 'ਚ ਵੀ ਪਾਇਆ ਹੈ। ਇੱਕ ਛੋਟਾ ਚਮਚ ਭਰ ਕੇ ਧਨੀਆ ਪਾਊਡਰ, ਅੱਧਾ ਛੋਟਾ ਚਮਚ ਸੌਂਫ। ਸੌਂਫ ਮੈਂ ਪਾਊਡਰ ਪਾਇਆ ਨਾ, ਮਤਲਬ ਕਿ ਇਹ ਸੌਂਫ ਪਾਊਡਰ ਪਾਇਆ, ਤੇ ਤੁਸੀਂ ਸਾਬਤ ਸੌਂਫ ਵੀ ਪਾ ਸਕਦੇ ਹੋ। ਜਦੋਂ ਜੀਰਾ ਤੜਕਾਇਆ ਹੈ ਨਾ, ਉਦੋਂ ਸੌਂਫ ਵੀ ਨਾਲ ਹੀ ਤੜਕਾ ਸਕਦੇ ਹੋ। ਦੋਵਾਂ 'ਚੋਂ ਜੋ ਤੁਹਾਨੂੰ ਪਸੰਦ ਆ ਉਹ ਪਾ ਲਓ। ਤੇ ਸਬਜ਼ੀ ਨੂੰ ਵਧੀਆ ਜਿਹਾ ਕਲਰ ਦੇਣ ਵਾਸਤੇ ਅੱਧਾ ਛੋਟਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ। ਜਿਹੜੀਆਂ ਤਿੱਖੀਆਂ ਵਾਲੀਆਂ ਲਾਲ ਮਿਰਚਾਂ ਹੁੰਦੀਆਂ, ਉਹ ਮੈਂ ਇਹਦੇ ਵਿੱਚ ਬਿਲਕੁਲ ਨਹੀਂ ਪਾ ਰਹੀ ਹਾਂ ਅੱਜ, ਦੋ ਹਰੀਆਂ ਮਿਰਚਾਂ ਪਾਈਆਂ ਹੋਈਆਂ ਨੇ। ਟਿੰਡੇ ਜਿਹੜੇ ਨੇ ਬਹੁਤ ਜ਼ਿਆਦਾ ਤਿੱਖੇ ਸਵਾਦ ਨਹੀਂ ਲੱਗਦੇ, ਬਾਕੀ ਆਪਣਾ ਟੇਸਟ ਹੈ, ਜੇ ਤੁਸੀਂ ਚਾਹੋ ਤਾਂ ਮਿਰਚਾਂ ਪਾ ਵੀ ਸਕਦੇ ਹੋ ਜੇ ਕਰਾਰੀ ਪਸੰਦ ਕਰਦੇ ਹੋ ਸਬਜ਼ੀ ਤੇ। ਅੱਧਾ ਛੋਟਾ ਚਮਚ ਪਾਵਾਂਗੇ ਗਰਮ ਮਸਾਲਾ, ਥੋੜੀ ਜਿਹੀ ਪਾਵਾਂਗੇ ਹੱਥ ਨਾਲ ਕ੍ਰਸ਼ ਕੀਤੀ ਹੋਈ ਕਸੂਰੀ ਮੇਥੀ। ਤੇ ਹੁਣ ਮੈਂ ਇਹਦੇ 'ਚ ਪਾਉਣ ਲੱਗੀ ਹਾਂ ਅੱਧਾ ਛੋਟਾ ਚਮਚ ਪੀਸਿਆ ਹੋਇਆ ਅਨਾਰਦਾਨਾ, ਯਾਨੀ ਕਿ ਅਨਾਰਦਾਨਾ ਪਾਊਡਰ। ਤੇ ਅਨਾਰਦਾਨਾ ਜ਼ਰੂਰ ਪਾਇਓ, ਟਿੰਡਿਆਂ 'ਚੋਂ ਬਹੁਤ ਵਧੀਆ ਸਵਾਦ ਆਏਗਾ, ਕਿਉਂਕਿ ਆਪਾਂ ਅੱਜ ਬਿਨਾਂ ਮਸਾਲੇ ਭਰੇ ਹੋਏ bharwa tinde ਬਣਾ ਰਹੇ ਹਾਂ ਨਾ, ਭਰਵਾਂ ਟਿੰਡਿਆਂ ਵਰਗੇ ਟਿੰਡੇ ਹਨਾ, ਤੇ ਇਸ ਕਰਕੇ ਅਨਾਰਦਾਨਾ ਜ਼ਰੂਰ ਪਾਇਓ, ਸਵਾਦ ਬਹੁਤ ਵਧੀਆ ਆਏਗਾ। ਇਹ ਸਾਰੇ ਮਸਾਲਿਆਂ ਨੂੰ ਮਿਕਸ ਕਰਕੇ ਆਪਾਂ ਹੁਣ ਟਮਾਟਰਾਂ ਨੂੰ ਔਰ ਮਸਾਲਿਆਂ ਨੂੰ ਗੈਸ ਦੀ ਮੀਡੀਅਮ ਫਲੇਮ ਤੇ ਢੱਕ ਕੇ ਪਕਾ ਲਵਾਂਗੇ। ਚਾਰ ਤੋਂ ਪੰਜ ਮਿੰਟ ਢੱਕ ਕੇ ਪਕਾਉਣ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਜਿਹੜੇ ਮਸਾਲੇ ਨੇ, ਟਮਾਟਰ ਨੇ, ਸਭ ਚੰਗੀ ਤਰ੍ਹਾਂ ਪੱਕ ਕੇ ਇੱਕਦਮ ਤੜਕਾ ਤਿਆਰ ਹੈ। ਹੁਣ ਇਸ ਸਟੇਜ ਤੇ, ਯਾਨੀ ਕਿ ਜਦੋਂ ਤੜਕਾ ਇੱਕਦਮ ਤਿਆਰ ਹੋ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਵੱਡੇ ਚਮਚ ਭਰ ਕੇ ਦੁੱਧ ਦੀ ਤਾਜ਼ੀ ਮਲਾਈ।
ਤਾਜ਼ੀ ਨਾਲ ਮੇਰਾ ਮਤਲਬ ਹੈ ਕਿ ਮਲਾਈ ਜਿਹੜੀ ਹੈ ਜ਼ਿਆਦਾ ਪੁਰਾਣੀ ਨਹੀਂ ਹੋਣੀ ਚਾਹੀਦੀ। ਕਈ ਵਾਰੀ ਫ੍ਰਿਜ 'ਚ ਪਈ ਪਈ ਕਾਫੀ ਟਾਈਮ ਦੀ ਹੋ ਜਾਂਦੀ ਹੈ ਨਾ, ਨਹੀਂ ਮਲਾਈ ਖਰਾਬ ਨਾ ਹੋਵੇ, ਇਹ ਮੇਰਾ ਮਤਲਬ ਹੈ ਕਹਿਣ ਦਾ। ਤੇ ਜੇਕਰ ਮਲਾਈ ਨਾ ਹੋਵੇ ਤਾਂ ਤੁਸੀਂ ਕਰੀਮ ਵੀ ਪਾ ਸਕਦੇ ਹੋ, ਜਿਹੜੀ ਰੈਡੀਮੇਡ ਕਰੀਮ ਆਉਂਦੀ ਹੈ। ਤੇ ਮਲਾਈ ਪਾਉਣ ਨਾਲ ਜਾਂ ਕਰੀਮ ਪਾਉਣ ਨਾਲ ਨਾ ਸਬਜ਼ੀ ਦਾ ਸਵਾਦ ਕਈ ਗੁਣਾ ਵੱਧ ਜਾਏਗਾ ਔਰ ਬਹੁਤ ਹੀ ਵਧੀਆ ਟੇਸਟ ਆਏਗਾ। ਤੇ ਬਸ ਹੁਣ ਆਪਾਂ ਇਹ ਮਲਾਈ ਨੂੰ ਵੀ ਥੋੜਾ ਜਿਹਾ ਭੁੰਨ ਲਵਾਂਗੇ। ਤੇ ਹੁਣ ਇੱਥੇ ਤੁਸੀਂ ਦੇਖ ਸਕਦੇ ਹੋ ਜੀ, ਮਲਾਈ ਨੇ ਵੀ ਸਾਰਾ ਘਿਓ ਛੱਡ ਦਿੱਤਾ ਹੈ। ਜਿਹੜੀ ਮਲਾਈ ਦੇ ਵਿੱਚ ਫੈਟ ਹੁੰਦਾ ਹੈ ਨਾ, ਉਹ ਵੀ ਰਿਲੀਜ਼ ਹੋ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੱਪ ਗਰਮ ਪਾਣੀ। ਤੇ ਪਾਣੀ ਨੂੰ ਤੜਕੇ ਵਿੱਚ ਮਿਕਸ ਕਰਕੇ ਨਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਿੰਡੇ। ਇੱਕ ਇੱਕ ਕਰਕੇ ਸਾਰੇ ਟਿੰਡੇ ਹੁਣ ਆਪਾਂ ਇਹ ਗ੍ਰੇਵੀ ਦੇ ਵਿੱਚ ਰੱਖਦੇ ਜਾਵਾਂਗੇ। ਤੇ ਟਿੰਡੇ ਤੇ ਆਪਣੇ ਪਹਿਲਾਂ ਹੀ ਪੱਕੇ ਹੋਏ ਨੇ ਸੱਤਰ ਤੋਂ ਅੱਸੀ ਪਰਸੈਂਟ ਤੱਕ, ਹੈ ਨਾ। ਤੇ ਬਸ ਹੁਣ ਇਹਨਾਂ ਨੂੰ ਜਿਹੜੀ ਬਾਕੀ ਕਸਰ ਹੈ ਨਾ, ਉਹ ਵੀ ਪੂਰੀ ਕਰ ਲਵਾਂਗੇ। ਢੱਕ ਕੇ ਪਕਾਵਾਂਗੇ ਨਰਮ ਹੋਣ ਤੱਕ, ਦੋ ਤੋਂ ਤਿੰਨ ਮਿੰਟ ਲੱਗਣਗੇ ਬਸ, ਤੇ ਟਿੰਡੇ ਜਿਹੜੇ ਨੇ ਪੱਕ ਕੇ ਤਿਆਰ ਹੋ ਜਾਣਗੇ। ਟਿੰਡੇ ਤੇ ਆਪਾਂ ਰੱਖ ਦਿੱਤੇ ਗ੍ਰੇਵੀ ਦੇ ਵਿੱਚ, ਹੈ ਨਾ। ਤੇ ਗ੍ਰੇਵੀ ਜਿਹੜੀ ਹੈ ਨਾ, ਇਹ ਥੋੜੀ ਥੋੜੀ ਆਪਾਂ ਟਿੰਡਿਆਂ ਦੇ ਵਿੱਚ ਪਾਈ ਜਾਵਾਂਗੇ ਇਸ ਤਰ੍ਹਾਂ। ਜਿਹੜਾ ਮਸਾਲਾ ਹੈ ਤੇ ਗ੍ਰੇਵੀ ਹੈ, ਇਹਦੇ ਨਾਲ ਅੰਦਰ ਤੱਕ ਸਾਰੇ ਮਸਾਲੇ ਟਿੰਡਿਆਂ ਦੇ ਵਿੱਚ ਰਸ ਜਾਣਗੇ, ਕਿਉਂਕਿ ਆਪਾਂ ਬਹੁਤ ਜ਼ਿਆਦਾ ਰਸਾ ਤੇ ਲਾਣਾ ਨਹੀਂ ਹੈ, ਥੋੜੇ ਥੋੜੇ ਰਸੇ ਮਿਸੇ ਜਿਹੇ ਬਣਾਉਣੇ ਨੇ, ਜਿਵੇਂ ਭਰਵੇਂ ਟਿੰਡੇ ਹੁੰਦੇ ਨੇ। ਬਸ ਹੁਣ ਦਵਾਂਗੇ ਢੱਕ ਤੇ ਢੱਕ ਕੇ ਦੋ ਤੋਂ ਤਿੰਨ ਮਿੰਟ ਪਕਾ ਲਵਾਂਗੇ। ਗੈਸ ਦੀ ਫਲੇਮ ਨੂੰ ਕਰ ਦਵਾਂਗੇ ਮੀਡੀਅਮ। ਟਿੰਡੇ ਪਾ ਕੇ ਤਿੰਨ ਤੋਂ ਚਾਰ ਮਿੰਟ ਢੱਕ ਕੇ ਪਕਾਉਣ ਤੋਂ ਬਾਅਦ ਹੁਣ ਜਿਹੜੀ ਇਹ ਟਿੰਡਿਆਂ ਦੀ ਸਬਜ਼ੀ ਹੈ ਨਾ, ਇਹ ਤਕਰੀਬਨ ਤਕਰੀਬਨ ਤਿਆਰ ਹੈ। ਜਿਹੜੀ ਇਹਦੇ ਵਿੱਚ ਕਸਰ ਸੀ ਦੇਖੋ ਜੀ, ਉਹ ਵੀ ਪੂਰੀ ਹੋ ਗਈ ਹੈ। ਟਿੰਡੇ ਜਿਹੜੇ ਨੇ ਪੱਕ ਗਏ ਨੇ, ਹੈ ਨਾ, ਤੁਸੀਂ ਦੇਖ ਵੀ ਸਕਦੇ ਹੋ। ਤੇ ਬਸ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਧਨੀਆ ਪਾਉਣ ਨਾਲ ਸਬਜ਼ੀ ਦੀ ਰੰਗਤ ਹੋਰ ਵੀ ਵੱਧ ਜਾਏਗੀ। ਤੇ ਤੁਸੀਂ ਵੀ ਇਸ ਤਰ੍ਹਾਂ ਬਿਨਾਂ ਮਸਾਲੇ ਭਰੇ ਮਸਾਲੇਦਾਰ ਟਿੰਡੇ ਬਣਾਓ, ਤੁਹਾਨੂੰ ਬਹੁਤ ਹੀ ਪਸੰਦ ਆਣਗੇ। ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਹਲਕੇ ਜਿਹੇ ਹੱਥ ਨਾਲ ਕਰਾਂਗੇ ਤਾਂ ਕਿ ਟਿੰਡਿਆਂ ਦੀ ਸ਼ੇਪ ਨਾ ਵਿਗੜੇ, ਟਿੰਡੇ ਟੁੱਟਣ ਨਾ। ਤੇ ਇਸ ਤਰ੍ਹਾਂ ਦੀ ਸਬਜ਼ੀ ਬਣਾ ਕੇ ਤੁਸੀਂ ਲੰਚ ਜਾਂ ਡਿਨਰ ਵਿੱਚ ਸਿੰਪਲ ਰੋਟੀ ਨਾਲ, ਪਰੌਂਠਿਆਂ ਨਾਲ ਜਾਂ ਪੂੜੀਆਂ ਨਾਲ ਖਾਓ, ਤੁਹਾਨੂੰ ਬਹੁਤ ਪਸੰਦ ਆਏਗੀ, ਬਹੁਤ ਹੀ ਟੇਸਟੀ ਲੱਗੇਗੀ। ਤੇ ਜਿਹੜੇ ਟਿੰਡੇ ਨਹੀਂ ਖਾਂਦੇ ਨਾ, ਉਹ ਵੀ ਜ਼ਰੂਰ ਟਿੰਡੇ ਖਾਣਗੇ, ਬਹੁਤ ਉਹਨਾਂ ਨੂੰ ਪਸੰਦ ਆਣਗੇ। ਤੇ ਬਸ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ, ਕਿਉਂਕਿ ਹੁਣ ਇਹ ਸਾਡੀ ਮਸਾਲੇਦਾਰ ਟਿੰਡਿਆਂ ਦੀ ਸਬਜ਼ੀ ਹੋ ਗਈ ਹੈ ਤਿਆਰ। ਤੇ ਅੱਜ ਤੇ ਮੈਂ ਬਣਾਏ ਨੇ ਬਿਨਾਂ ਮਸਾਲਾ ਭਰੇ ਮਸਾਲੇਦਾਰ ਟਿੰਡੇ, ਤੇ ਮਸਾਲਾ ਭਰ ਕੇ ਟਿੰਡਿਆਂ ਦੀ ਰੈਸਿਪੀ ਵੀ ਮੈਂ ਸ਼ੇਅਰ ਕੀਤੀ ਹੋਈ ਹੈ, ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਹੋ, ਤੁਹਾਨੂੰ ਬਹੁਤ ਪਸੰਦ ਆਏਗੀ ਉਹ। ਤੇ ਇੱਕ ਮੈਂ ਆਲੂ ਟਿੰਡੇ ਵੀ ਬਣਾਏ ਨੇ, ਉਹ ਵੀ ਤੁਸੀਂ ਸਾਰਿਆਂ ਨੇ ਬਹੁਤ ਪਸੰਦ ਕੀਤੀ ਹੈ। ਤੇ ਇੱਕ ਆਲੂ ਟਿੰਡਿਆਂ ਦੀ ਸਬਜ਼ੀ ਬਣਾਈ ਹੈ ਬਿਨਾਂ ਤੇਲ ਤੋਂ, ਬਿਨਾਂ ਘਿਓ ਤੋਂ। ਮੈਨੂੰ ਤਾਂ ਟਿੰਡਿਆਂ ਦੀ ਸਬਜ਼ੀ ਬਹੁਤ ਪਸੰਦ ਹੈ, ਕਿ ਤੁਸੀਂ ਵੀ ਪਸੰਦ ਕਰਦੇ ਹੋ ਖਾਣਾ? ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਜੇਕਰ ਤੁਹਾਨੂੰ ਇਹ ਰੈਸਿਪੀ ਚੰਗੀ ਲੱਗੀ ਹੈ ਨਾ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਛੇਤੀ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।